ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਪੰਜਾਬ 'ਚ ਬੀਤੇ ਕੱਲ੍ਹ ਤੋਂ ਕਈ ਥਾਵਾਂ ਤੇ ਭਾਰੀ ਬਰਸਾਤ ਹੋ ਰਹੀ ਹੈ, ਜਿਸ ਕਰਕੇ ਤਬਾਹੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਉੱਥੇ ਹੀ ਸਮਾਣਾ ਦੀ ਗੱਲ ਕਰੀਏ ਤਾਂ ਸਵੇਰ ਤੋਂ ਹੋ ਰਹੀ ਬਾਰਿਸ਼ ਦੇ ਕਾਰਨ ਸੜਕਾਂ ਦੇ ਉੱਤੇ ਗੋਡੇ-ਗੋਡੇ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਰਕੇ ਲੋਕਾਂ ਨੂੰ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਸੇ ਵਿਚਾਲੇ ਇੱਕ ਘਰ ਦੀ ਛੱਤ ਵੀ ਡਿੱਗ ਗਈ ਹੈ, ਜਿਸ ਕਰਕੇ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾ ਰਿਹਾ ਹੈ, ਪਰ ਲੋਕਾਂ ਦਾ ਜੋ ਹੈ ਭਾਰੀ ਨੁਕਸਾਨ ਹੋਇਆ। ਜਿਹੜੇ ਲੋਕ ਇਸ ਘਰ ਦੇ ਵਿੱਚ ਰਹਿ ਰਹੇ ਸਨ, ਉਹਨਾਂ ਨੂੰ ਸੱਟਾਂ ਵੀ ਲੱਗੀਆਂ ਨੇ। ਤਾਂ ਲੋਕਾਂ ਦਾ ਕਹਿਣਾ ਹੈ ਕਿ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਕਰਕੇ ਕਾਫੀ ਜੋ ਹੈ ਪ੍ਰਭਾਵਿਤ ਹੋ ਰਹੇ ਨੇ, ਕਿਉਂਕਿ ਗੋਡੇ-ਗੋਡੇ ਪਾਣੀ ਭਰਿਆ ਹੋਇਆ ਹੈ, ਆਉਣ ਜਾਣ ਦੇ ਵਿੱਚ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਸਮਾਣਾ ਦੇ ਵਿੱਚ ਇੱਕ ਘਰ ਦੀ ਛੱਤ ਡਿੱਗ ਗਈ ਹੈ। ਗਨੀਮਤ ਹੈ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ, ਪਰ ਨੁਕਸਾਨ ਕਾਫੀ ਹੋਇਆ। ਇਸ ਪਰਿਵਾਰ ਦਾ ਪੂਰਾ ਸਮਾਨ ਜੋ ਘਰ ਦੇ ਅੰਦਰ ਮੌਜੂਦ ਸੀ, ਉਹ ਵੀ ਖਰਾਬ ਹੋ ਗਿਆ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਬਿਆਨ ਹੋ ਰਿਹਾ ਹੈ। ਤਾਂ ਕੀ ਕੁਝ ਕਹਿ ਰਹੇ ਆ ਘਰ ਦੇ ਰਹਿਣ ਵਾਲੀ ਮਹਿਲਾ, ਤੁਹਾਨੂੰ ਸੁਣਾ ਦਿੰਦੇ ਆ।
ਹਾਂ ਭੈਣ ਜੀ, ਕੀ ਨਾਮ ਤੁਹਾਡਾ?
ਸਰੋਜ ਰਾਣੀ।
ਹਾਂ, ਤਾਂ ਕਿਹੜੇ ਮਹੱਲੇ ਰਹਿੰਦੇ ਹੋ?
ਆਹੀ ਗੜ ਮੁਹੱਲਾ ਹੀ ਹੈ।
ਹਾਂ, ਬਰਸਾਤ ਹੋ ਰਹੀ ਹੈ, ਘਰ ਕਿੰਨਾ ਕੁ ਉਹ ਗਿਰ ਗਿਆ?
ਹਾਂਜੀ, ਆ ਉੱਪਰ ਆ ਬਾਹਰਲਾ ਹੀ ਸਾਰਾ ਗਿਰ ਗਿਆ।
ਤੇ ਕੌਣ ਕੌਣ ਸੋ ਰਿਹਾ ਥਾ ਇਹਦੇ ਵਿੱਚ?
ਇਹ ਉਹ ਪਿਛਲੇ ਅੰਦਰ ਸੀ, ਮੈਂ ਨਹੀਂ ਬਾਹਰ ਸੀ, ਮੈਂ ਸਾਮਾਨ ਸੰਭਾਲ ਰਹੀ ਸੀ, ਸਾਰੀ ਕੰਧ ਬਾਹਰਲੀ ਵੀ ਗਿਰ ਗਈ ਨਾਲ ਦੀ ਨਾਲ ਬਹੁਤ ਸਾਰਾ।
ਹੂੰ
ਅਹ ਫਿਰ ਮੈਂ ਅੜ ਗਈ ਨਾਲ ਹੀ, ਫਿਰ ਇਸਨੇ ਆਵਾਜ਼ ਮਾਰੀ ਧੱਕੇ ਸੇ, ਤੂੰ ਨੀਚੇ ਨੀਚੇ ਆ, ਬਾਹਰ ਆ ਜਾ।
ਹੂੰ ਥੱਲੇ ਮਤਲਬ?
ਵੀ ਨੀਚੇ ਸੀ, ਮੈंने ਖਿੱਚ ਕੇ ਬਾਹਰ ਨਿਕਾਲਿਆ ਇਸਨੇ ਮੁਝੇ।
ਕੀ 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 ਸਮਾਨ ਟੁੱਟਿਆ ਹੈ?
ਸਮਾਨ ਤਾਂ ਬਚ ਗਿਆ ਸਾਰਾ ਬਸ।
ਸਾਰਾ ਨਹੀਂ ਟੁੱਟਿਆ ਹੈ।
ਉਹ ਕੁਛ ਬਸ ਛੱਤ ਛੱਤ ਗਿਰ ਗਈ ਆ, ਸਿਲੰਡਰ ਬਾਹਰ ਪੜਾ ਹੈ ਮੇਰਾ।
ਤੁਸੀਂ ਇਕੱਲੇ ਸੁੱਤੇ ਸੀ?
ਹਾਂ, ਮੈਂ ਇਕੱਲੀ ਬਾਹਰ ਹੀ ਥੀ ਵੀ, ਉਹ ਅੰਦਰਲੇ ਪਾਸੇ ਸੁੱਤੇ ਸੀ।
ਪੰਜਾਬ 'ਚ ਬੀਤੇ ਕੱਲ੍ਹ ਤੋਂ ਕਈ ਥਾਵਾਂ ਤੇ ਭਾਰੀ ਬਰਸਾਤ ਹੋ ਰਹੀ ਹੈ, ਜਿਸ ਕਰਕੇ ਤਬਾਹੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਉੱਥੇ ਹੀ ਸਮਾਣਾ ਦੀ ਗੱਲ ਕਰੀਏ ਤਾਂ ਸਵੇਰ ਤੋਂ ਹੋ ਰਹੀ ਬਾਰਿਸ਼ ਦੇ ਕਾਰਨ ਸੜਕਾਂ ਦੇ ਉੱਤੇ ਗੋਡੇ-ਗੋਡੇ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਰਕੇ ਲੋਕਾਂ ਨੂੰ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਸੇ ਵਿਚਾਲੇ ਇੱਕ ਘਰ ਦੀ ਛੱਤ ਵੀ ਡਿੱਗ ਗਈ ਹੈ, ਜਿਸ ਕਰਕੇ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾ ਰਿਹਾ ਹੈ, ਪਰ ਲੋਕਾਂ ਦਾ ਜੋ ਹੈ ਭਾਰੀ ਨੁਕਸਾਨ ਹੋਇਆ। ਜਿਹੜੇ ਲੋਕ ਇਸ ਘਰ ਦੇ ਵਿੱਚ ਰਹਿ ਰਹੇ ਸਨ, ਉਹਨਾਂ ਨੂੰ ਸੱਟਾਂ ਵੀ ਲੱਗੀਆਂ ਨੇ। ਤਾਂ ਲੋਕਾਂ ਦਾ ਕਹਿਣਾ ਹੈ ਕਿ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਕਰਕੇ ਕਾਫੀ ਜੋ ਹੈ ਪ੍ਰਭਾਵਿਤ ਹੋ ਰਹੇ ਨੇ, ਕਿਉਂਕਿ ਗੋਡੇ-ਗੋਡੇ ਪਾਣੀ ਭਰਿਆ ਹੋਇਆ ਹੈ, ਆਉਣ ਜਾਣ ਦੇ ਵਿੱਚ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਸਮਾਣਾ ਦੇ ਵਿੱਚ ਇੱਕ ਘਰ ਦੀ ਛੱਤ ਡਿੱਗ ਗਈ ਹੈ। ਗਨੀਮਤ ਹੈ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ, ਪਰ ਨੁਕਸਾਨ ਕਾਫੀ ਹੋਇਆ। ਇਸ ਪਰਿਵਾਰ ਦਾ ਪੂਰਾ ਸਮਾਨ ਜੋ ਘਰ ਦੇ ਅੰਦਰ ਮੌਜੂਦ ਸੀ, ਉਹ ਵੀ ਖਰਾਬ ਹੋ ਗਿਆ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਬਿਆਨ ਹੋ ਰਿਹਾ ਹੈ। ਤਾਂ ਕੀ ਕੁਝ ਕਹਿ ਰਹੇ ਆ ਘਰ ਦੇ ਰਹਿਣ ਵਾਲੀ ਮਹਿਲਾ, ਤੁਹਾਨੂੰ ਸੁਣਾ ਦਿੰਦੇ ਆ।
ਹਾਂ ਭੈਣ ਜੀ, ਕੀ ਨਾਮ ਤੁਹਾਡਾ?
ਸਰੋਜ ਰਾਣੀ।
ਹਾਂ, ਤਾਂ ਕਿਹੜੇ ਮਹੱਲੇ ਰਹਿੰਦੇ ਹੋ?
ਆਹੀ ਗੜ ਮੁਹੱਲਾ ਹੀ ਹੈ।
ਹਾਂ, ਬਰਸਾਤ ਹੋ ਰਹੀ ਹੈ, ਘਰ ਕਿੰਨਾ ਕੁ ਉਹ ਗਿਰ ਗਿਆ?
ਹਾਂਜੀ, ਆ ਉੱਪਰ ਆ ਬਾਹਰਲਾ ਹੀ ਸਾਰਾ ਗਿਰ ਗਿਆ।
ਤੇ ਕੌਣ ਕੌਣ ਸੋ ਰਿਹਾ ਸੀ ਇਹਦੇ ਵਿੱਚ?
ਇਹ ਉਹ ਪਿਛਲੇ ਅੰਦਰ ਸੀ, ਮੈਂ ਨਹੀਂ ਬਾਹਰ ਸੀ, ਮੈਂ ਸਾਮਾਨ ਸੰਭਾਲ ਰਹੀ ਸੀ, ਸਾਰੀ ਕੰਧ ਬਾਹਰਲੀ ਵੀ ਗਿਰ ਗਈ ਨਾਲ ਦੀ ਨਾਲ ਬਹੁਤ ਸਾਰਾ।
ਹੂੰ
ਅਹ ਫਿਰ ਮੈਂ ਅੜ ਗਈ ਨਾਲ ਹੀ, ਫਿਰ ਇਸਨੇ ਆਵਾਜ਼ ਮਾਰੀ ਧੱਕੇ ਸੇ, ਤੂੰ ਨੀਚੇ ਨੀਚੇ ਆ, ਬਾਹਰ ਆ ਜਾ।
ਹੂੰ ਥੱਲੇ ਮਤਲਬ ਕੀ
ਵੀ ਨੀਚੇ ਸੀ ਮੈंने।
ਇਹਨੂੰ ਖੱਚ ਖਿੱਚ ਕੇ
ਕੀ
ਖਿੱਚ ਕੇ ਬਾਹਰ ਨਿਕਾਲਿਆ ਇਸਨੇ ਮੁਝੇ।
ਕੱਢਿਆ ਬਾਹਰ।
ਕੀ ਕੀ ਸਮਾਨ ਟੁੱਟਿਆ?
ਸਮਾਨ ਤਾਂ ਬਚ ਗਿਆ ਸਾਰਾ ਬਸ।
ਸਾਰਾ ਨਹੀਂ ਟੁੱਟਿਆ ਹੈ।
ਉਹ ਕੁਛ ਬਸ ਛੱਤ ਛੱਤ ਗਿਰ ਗਈ ਆ, ਸਿਲੰਡਰ ਬਾਹਰ ਪੜਾ ਹੈ ਮੇਰਾ।
ਤੁਸੀਂ ਇਕੱਲੇ ਸੁੱਤੇ ਸੀ?
ਹਾਂ, ਮੈਂ ਇਕੱਲੀ ਬਾਹਰ ਹੀ ਥੀ ਵੀ, ਉਹ ਅੰਦਰਲੇ ਪਾਸੇ ਸੁੱਤੇ ਸੀ।
ਪੰਜਾਬ 'ਚ ਬੀਤੇ ਕੱਲ੍ਹ ਤੋਂ ਕਈ ਥਾਵਾਂ ਤੇ ਭਾਰੀ ਬਰਸਾਤ ਹੋ ਰਹੀ ਹੈ, ਜਿਸ ਕਰਕੇ ਤਬਾਹੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਉੱਥੇ ਹੀ ਸਮਾਣਾ ਦੀ ਗੱਲ ਕਰੀਏ ਤਾਂ ਸਵੇਰ ਤੋਂ ਹੋ ਰਹੀ ਬਾਰਿਸ਼ ਦੇ ਕਾਰਨ ਸੜਕਾਂ ਦੇ ਉੱਤੇ ਗੋਡੇ-ਗੋਡੇ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਰਕੇ ਲੋਕਾਂ ਨੂੰ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਸੇ ਵਿਚਾਲੇ ਇੱਕ ਘਰ ਦੀ ਛੱਤ ਵੀ ਡਿੱਗ ਗਈ ਹੈ, ਜਿਸ ਕਰਕੇ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾ ਰਿਹਾ ਹੈ, ਪਰ ਲੋਕਾਂ ਦਾ ਜੋ ਹੈ ਭਾਰੀ ਨੁਕਸਾਨ ਹੋਇਆ। ਜਿਹੜੇ ਲੋਕ ਇਸ ਘਰ ਦੇ ਵਿੱਚ ਰਹਿ ਰਹੇ ਸਨ, ਉਹਨਾਂ ਨੂੰ ਸੱਟਾਂ ਵੀ ਲੱਗੀਆਂ ਨੇ। ਤਾਂ ਲੋਕਾਂ ਦਾ ਕਹਿਣਾ ਹੈ ਕਿ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਕਰਕੇ ਕਾਫੀ ਜੋ ਹੈ ਪ੍ਰਭਾਵਿਤ ਹੋ ਰਹੇ ਨੇ, ਕਿਉਂਕਿ ਗੋਡੇ-ਗੋਡੇ ਪਾਣੀ ਭਰਿਆ ਹੋਇਆ ਹੈ, ਆਉਣ ਜਾਣ ਦੇ ਵਿੱਚ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਸਮਾਣਾ ਦੇ ਵਿੱਚ ਇੱਕ ਘਰ ਦੀ ਛੱਤ ਡਿੱਗ ਗਈ ਹੈ। ਗਨੀਮਤ ਹੈ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ, ਪਰ ਨੁਕਸਾਨ ਕਾਫੀ ਹੋਇਆ। ਇਸ ਪਰਿਵਾਰ ਦਾ ਪੂਰਾ ਸਮਾਨ ਜੋ ਘਰ ਦੇ ਅੰਦਰ ਮੌਜੂਦ ਸੀ, ਉਹ ਵੀ ਖਰਾਬ ਹੋ ਗਿਆ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਬਿਆਨ ਹੋ ਰਿਹਾ ਹੈ। ਤਾਂ ਕੀ ਕੁਝ ਕਹਿ ਰਹੇ ਆ ਘਰ ਦੇ ਰਹਿਣ ਵਾਲੀ ਮਹਿਲਾ, ਤੁਹਾਨੂੰ ਸੁਣਾ ਦਿੰਦੇ ਆ।
ਹਾਂ ਭੈਣ ਜੀ, ਕੀ ਨਾਮ ਤੁਹਾਡਾ?
ਸਰੋਜ ਰਾਣੀ।
ਹਾਂ, ਤਾਂ ਕਿਹੜੇ ਮਹੱਲੇ ਰਹਿੰਦੇ ਹੋ?
ਆਹੀ ਗੜ ਮੁਹੱਲਾ ਹੀ ਹੈ।
ਹਾਂ, ਬਰਸਾਤ ਹੋ ਰਹੀ ਹੈ, ਘਰ ਕਿੰਨਾ ਕੁ ਉਹ ਗਿਰ ਗਿਆ?
ਹਾਂਜੀ, ਆ ਉੱਪਰ ਆ ਬਾਹਰਲਾ ਹੀ ਸਾਰਾ ਗਿਰ ਗਿਆ।
ਤੇ ਕੌਣ ਕੌਣ ਸੋ ਰਿਹਾ ਥਾ ਇਹਦੇ ਵਿੱਚ?
ਇਹ ਉਹ ਪਿਛਲੇ ਅੰਦਰ ਸੀ, ਮੈਂ ਨਹੀਂ ਬਾਹਰ ਸੀ, ਮੈਂ ਸਾਮਾਨ ਸੰਭਾਲ ਰਹੀ ਸੀ, ਸਾਰੀ ਕੰਧ ਬਾਹਰਲੀ ਵੀ ਗਿਰ ਗਈ ਨਾਲ ਦੀ ਨਾਲ ਬਹੁਤ ਸਾਰਾ।
ਹੂੰ
ਮੈਂ- ਫਿਰ ਮੈਂ ਅੜ ਗਈ ਨਾਲ ਹੀ, ਫਿਰ ਇਸਨੇ ਆਵਾਜ਼ ਮਾਰੀ ਧੱਕੇ ਸੇ, ਤੂੰ ਨੀਚੇ ਨੀਚੇ ਆ, ਬਾਹਰ ਆ ਜਾ।
ਹੂੰ ਥੱਲੇ ਮਤਲਬ ਕੀ
ਵੀ ਨੀਚੇ ਸੀ ਮੈंने
ਇਹਨੂੰ ਖੱਚ ਖਿੱਚ ਕੇ
ਕੀ
ਖਿੱਚ ਕੇ ਬਾਹਰ ਨਿਕਾਲਿਆ ਇਸਨੇ ਮੁਝੇ।
ਕੱਢਿਆ ਬਾਹਰ।
ਕੀ ਕੀ ਸਮਾਨ ਟੁੱਟਿਆ ਹੈ?
सामान तो बच गया सारा बस, वो कुछ बस छत छत गिर गई, अब सम- सिलेंडर बाहर पड़ा है मेरा।
ਸਾਰਾ ਨਹੀਂ ਟੁੱਟਿਆ ਹੈ।
ਤੁਸੀਂ ਇਕੱਲੇ ਸੁੱਤੇ ਸੀ?
हाँ, मैं ਇਕੱਲੀ ਬਾਹਰ ਹੀ थी, ਵੇ ਉਹ ਅੰਦਰਲੇ ਪਾਸੇ ਸੁੱਤੇ ਸੀ।
ਪੰਜਾਬ 'ਚ ਬੀਤੇ ਕੱਲ੍ਹ ਤੋਂ ਕਈ ਥਾਵਾਂ ਤੇ ਭਾਰੀ ਬਰਸਾਤ ਹੋ ਰਹੀ ਹੈ, ਜਿਸ ਕਰਕੇ ਤਬਾਹੀ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਉੱਥੇ ਹੀ ਸਮਾਣਾ ਦੀ ਗੱਲ ਕਰੀਏ ਤਾਂ ਸਵੇਰ ਤੋਂ ਹੋ ਰਹੀ ਬਾਰਿਸ਼ ਦੇ ਕਾਰਨ ਸੜਕਾਂ ਦੇ ਉੱਤੇ ਗੋਡੇ-ਗੋਡੇ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ, ਜਿਸ ਕਰਕੇ ਲੋਕਾਂ ਨੂੰ ਖਾਸੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਇਸੇ ਵਿਚਾਲੇ ਇੱਕ ਘਰ ਦੀ ਛੱਤ ਵੀ ਡਿੱਗ ਗਈ ਹੈ, ਜਿਸ ਕਰਕੇ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾ ਰਿਹਾ ਹੈ, ਪਰ ਲੋਕਾਂ ਦਾ ਜੋ ਹੈ ਭਾਰੀ ਨੁਕਸਾਨ ਹੋਇਆ। ਜਿਹੜੇ ਲੋਕ ਇਸ ਘਰ ਦੇ ਵਿੱਚ ਰਹਿ ਰਹੇ ਸਨ, ਉਹਨਾਂ ਨੂੰ ਸੱਟਾਂ ਵੀ ਲੱਗੀਆਂ ਨੇ। ਤਾਂ ਲੋਕਾਂ ਦਾ ਕਹਿਣਾ ਹੈ ਕਿ ਲਗਾਤਾਰ ਬਰਸਾਤ ਹੋ ਰਹੀ ਹੈ, ਜਿਸ ਕਰਕੇ ਕਾਫੀ ਜੋ ਹੈ ਪ੍ਰਭਾਵਿਤ ਹੋ ਰਹੇ ਨੇ, ਕਿਉਂਕਿ ਗੋਡੇ-ਗੋਡੇ ਪਾਣੀ ਭਰਿਆ ਹੋਇਆ ਹੈ, ਆਉਣ ਜਾਣ ਦੇ ਵਿੱਚ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਸਮਾਣਾ ਦੇ ਵਿੱਚ ਇੱਕ ਘਰ ਦੀ ਛੱਤ ਡਿੱਗ ਗਈ ਹੈ। ਗਨੀਮਤ ਹੈ ਰਹੀ ਕਿ ਇਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ, ਪਰ ਨੁਕਸਾਨ ਕਾਫੀ ਹੋਇਆ। ਇਸ ਪਰਿਵਾਰ ਦਾ ਪੂਰਾ ਸਮਾਨ ਜੋ ਘਰ ਦੇ ਅੰਦਰ ਮੌਜੂਦ ਸੀ, ਉਹ ਵੀ ਖਰਾਬ ਹੋ ਗਿਆ, ਜੋ ਤਸਵੀਰਾਂ ਦੇ ਵਿੱਚ ਵੀ ਸਾਫ਼ ਬਿਆਨ ਹੋ ਰਿਹਾ ਹੈ। ਤਾਂ ਕੀ ਕੁਝ ਕਹਿ ਰਹੇ ਆ ਘਰ ਦੇ ਰਹਿਣ ਵਾਲੀ ਮਹਿਲਾ, ਤੁਹਾਨੂੰ ਸੁਣਾ ਦਿੰਦੇ ਆ।
ਹਾਂ ਭੈਣ ਜੀ, ਕੀ ਨਾਮ ਤੁਹਾਡਾ?
ਸਰੋਜ ਰਾਣੀ।
ਹਾਂ, ਤਾਂ ਕਿਹੜੇ ਮਹੱਲੇ ਰਹਿੰਦੇ ਹੋ?
ਆਹੀ ਗੜ ਮੁਹੱਲਾ ਹੀ ਹੈ।
ਹਾਂ, ਬਰਸਾਤ ਹੋ ਰਹੀ ਹੈ, ਘਰ ਕਿੰਨਾ ਕੁ ਉਹ ਗਿਰ ਗਿਆ?
ਹਾਂਜੀ, ਆ ਉੱਪਰ ਆ ਬਾਹਰਲਾ ਹੀ ਸਾਰਾ ਗਿਰ ਗਿਆ।
ਤੇ ਕੌਣ ਕੌਣ ਸੋ ਰਿਹਾ ਥਾ ਇਹਦੇ ਵਿੱਚ?
ਇਹ ਉਹ ਪਿਛਲੇ ਅੰਦਰ ਸੀ, ਮੈਂ ਨਹੀਂ ਬਾਹਰ ਸੀ, ਮੈਂ ਸਾਮਾਨ ਸੰਭਾਲ ਰਹੀ ਸੀ, ਸਾਰੀ ਕੰਧ ਬਾਹਰਲੀ ਵੀ ਗਿਰ ਗਈ ਨਾਲ ਦੀ ਨਾਲ ਬਹੁਤ ਸਾਰਾ।
ਹੂੰ
ਮੈਂ- ਫਿਰ ਮੈਂ ਅੜ ਗਈ ਨਾਲ ਹੀ, ਫਿਰ ਇਸਨੇ ਆਵਾਜ਼ ਮਾਰੀ ਧੱਕੇ ਸੇ, ਤੂੰ ਨੀਚੇ ਨੀਚੇ ਆ, ਬਾਹਰ ਆ ਜਾ।
ਹੂੰ ਥੱਲੇ ਮਤਲਬ ਕੀ
ਵੀ ਨੀਚੇ ਸੀ ਮੈंने
ਇਹਨੂੰ ਖੱਚ ਖਿੱਚ ਕੇ
ਕੀ
ਖਿੱਚ ਕੇ ਬਾਹਰ ਨਿਕਾਲਿਆ ਇਸਨੇ ਮੁਝੇ।
ਕੱਢਿਆ ਬਾਹਰ।
ਕੀ ਕੀ ਸਮਾਨ ਟੁੱਟਿਆ ਹੈ?
सामान तो बच गया सारा बस, वो कुछ बस छत छत गिर गई, अब सम- सिलेंडर बाहर पड़ा है मेरा।
ਸਾਰਾ ਨਹੀਂ ਟੁੱਟਿਆ ਹੈ।
ਤੁਸੀਂ ਇਕੱਲੇ ਸੁੱਤੇ ਸੀ?
हाँ, मैं ਇਕੱਲੀ ਬਾਹਰ ਹੀ थी, ਵੇ ਉਹ ਅੰਦਰਲੇ ਪਾਸੇ ਸੁੱਤੇ ਸੀ।